ਪਟਿਆਲਾ ਦੇ ਤੋਪਖਾਨਾ ਮੋੜ ਉੱਤੇ ਦਿਨ ਦਿਹਾੜੇ ਚੋਰ ਨੇ ਸਕੂਟਰ ਦੀ ਡਿੱਗੀ ਵਿੱਚੋਂ ਉਡਾਏ 5 ਲੱਖ ਰੁਪਏ ਸਾਰੀ ਘਟਨਾ ਹੋਈ ਸੀ ਸੀਟੀਵੀ ਕੈਮਰੇ ਵਿੱਚ ਕੈਦ ਇਹ ਆਪਣਾ ਬ੍ਰਾਂਡ ਹੈ ਵੀਰੇ ਵਿਕਸਨ ਦਾ ਨਾ 5 ਮਿੰਟ ਵਿੱਚ ਆਸਲਾ 5 ਮਿੰਟ ਕਿਤੇ ਆਇਆ ਹੋਣਾ ਸੀਗਾ 5 ਮਿੰਟ ਬਾਅਦ ਪਹੁੰਚ ਗਿਆ ਤੁਹਾਨੂੰ ਰੋਈ ਵਿਕਸਨ ਦਾ ਬ੍ਰਾਂਡ ਹੈ ਸਾਡਾ ਆਪਣਾ ਵਿਕਸਨ ਦਾ 5 ਮਿੰਟ ਪਹੁੰਚ ਦੂ ਪਰ ਮੈਂ 4 3 4 ਸਾਈਟਾਂ ላይ ਆਈਆਂ ਵਧੀਆ 16 16 ਪੈਂਦੀਆਂ 16 5 ਮੈਗਾ ਪਿਕਸਰ 5 ਸਾਲ ਦੀ ਗੈਰਤੀ ਹੈ ਸਨਰ ਦਾ ਸਮਾਂ ਤੁਹਾਡੇ ਪਾਸੇ 15 ਸਾਲ ਦਾ ਹੈ ਮੇਰੇ ਕੋਲ ਨਾ ਆਨਲਾਈਨ ਚਾਤਰੀ ਹੋਏਗਾ ਤੁਸੀਂ ਦੇਖੋ ਦੁਕਾਨ ਤੇ ਆ ਜਣਾ ਮੈਂ ਉੱਥੇ ਨੇ ਪਾਸ ਹੋਇਗਾ ਮੈਂ ਤੁਹਾਨੂੰ ਦਿਖਾ ਦੇਵਾਂ ਉਹ ਕਿ ਨਾਮ ਇਹ ਦੋ ਮੇਰਾ ਨਾਮ ਬਲਵੰਤ ਰਾਏ ਆ ਪ੍ਰਵੰਦ ਜੀ ਕੀ ਹੋਇਆ ਅੱਜ ਕਿੱਥੋਂ ਵਾਪਰੇ ਹੋ ਗੱਲ ਹੈ ਜੀ ਅੱਜ ਮੇਰਾ ਬੁੱਢੀ ਪ੍ਰਾਦਾ ਪੋਤਾ ਜਿਹੜਾ ਹੈ ਉਹ ਬੈਂਕ ਗਿਆ ਸੀ ਛੋਟੀ ਬਾਰਾ ਦੇ ਪੀ ਐਨ ਬੀ ਬੈਂਕ ਉਹਦਾ ਨਾਮ ਰਾਹੁਲ ਹੈ ਉਨਕਿਸ ਨੂੰ ਪੇਮੈਂਟ ਦੇਣੀ ਸੀ ਉਸ ਤੋਂ 5 ਲੱਖ ਰੁਪਏ ਕੈਸ਼ ਕਢਾ ਕੇ ਲੈ ਕੈਸ਼ ਕਢਾ ਕੇ ਉਹ ਡਿੱਗੀ ਚ ਉਹਨੇ ਸਾਰਾ ਥੈਲਾ ਰੱਖ ਲਿਆ ਰੱਖਣ ਤੋਂ ਬਾਅਦ ਉਹ ਜਦੋਂ ਇੱਥੇ ਆਇਆ ਮੇਰੇ ਪਤੀ ਜੀ ਸਾਹਮਣੇ ਦੁਕਾਨ ਹੈ ਉੱਥੇ ਵੇਟ ਕਰ ਰਿਹਾ ਜਿਹਨੂੰ ਪੇਮੈਂਟ ਦੇਣੀ ਸੀ ਨਾ ਉਹਨੂੰ ਫੋਨ ਮਾਰਿਆ ਕਿ ਬਿੱਤੂ ਇੱਥੇ ਆ ਕੇ ਮੈਨੂੰ ਪੇਮੈਂਟ ਲੀ ਜਾ ਤੇ ਉਹ ਸਾਹਮਣੇ ਦੁਕਾਨ ਦੇ ਵੇਟ ਕਰਦਾ ਆ ਆ ਇੱਥੇ ਤੂਫਖਾਨਾ ਮੋੜ ਤੇ ਇੱਥੇ ਵੇਟ ਕਰਦਾ ਆ ਅਸੀਂ ਸਾਹਮਣੀ ਬੈਠੇ ਸੀ ਮੋਲੇ ਉਹ ਵੇਟ ਕਰਦਾ ਰਿਹਾ ਉਹ ਆਇਆ ਨਹੀਂ ਫਿਰ ਮੁੜ ਕੇ ਉਸ ਤੇ ਆਪਣੇ ਘਰ ਆ ਗਿਆ ਇਹ ਉਦਾ ਕਰ ਹੈਗਾ ਰਾਜੂ ਮੇਰਾ ਪਤੀ ਹੈ ਇਹਨੇ ਕਹਤਾ ਵੀ ਤੈਨੂੰ ਮੈਂ ਕਹਿ ਚ ਹੂੰ ਕੰਮ ਕੈਸੀ ਤੂੰ ਗਿਆ ਨਹੀਂ ਜਿਹੜੀ ਗੋਟਾ-ਗੋਟਾ ਨੇ ਅੰਨਕੂ ਲੈਕ ਨਹੀਂ ਆਇਆ ਉਹ ਨਾਲ ਬਿਨਾਂ ਐਕਸਲ ਚੱਕ ਕੇ ਔਰ ਬੋਤਲਾਂ ਨੇ ਸਾਹਮਣੇ ਸਕੂਟਰ ਖੜਾ ਕਰਕੇ ਅੰਦਰ ਗਲੀ ਚ ਗਿਆ ਹੀ ਹੈ ਪਿੱਛੇ ਦੀ ਇੱਕ ਬੰਦਾ ਆਇਆ ਪਤਾ ਨਹੀਂ ਕਿਹੜਾ ਬੰਦਾ ਹੈ

ਸਰ ਪਾਇ ਕਿ ਪਿੰਚੋਂ ਨਾਲ ਲੱਗਿਆ ਇਹ ਲੱਗਦਾ ਤਾਂ ਹੈ ਹੀ ਇਹ ਵੀ ਉਹ ਪੇਸ਼ੇਵਰ ਚੋਰ ਹੈ ਔਰ ਉਹ ਮੈਨ ਲੱਗਦਾ ਬੈਂਕ ਤੋਂ ਹੀ ਨਾਲ ਨਾਲ ਆਇਆ ਆ ਆ ਕੰਪਲੀਟ ਕਰ ਸਰ ਕੀ ਕੰਮ ਕਰਦੇ ਬੇਸਿਕਲੀ ਜਿਹੜੇ ਤੁਹਾਡੇ ਪਤੀ ਜਣ ਉਹ ਕੀ ਕੰਮ ਕਰਦੇ ਉਹ ਇੱਥੇ ਜੁੱਤੀਆਂ ਦਾ ਕੰਮ ਕਰਦਾ ਸਲਾਈ ਮਸ਼ੀਨ ਤੇ ਲਾਈ ਦਾ ਮਸ਼ੀਨ ਕਰਦਾ ਕੰਮ ਔਰ ਬਾਹਰ ਐਗਜ਼ੀਬਿਸ਼ਨ ਜੁੱਤੀਆਂ ਦੀ ਲਾਉਂਦਾ ਉਹ ਪੇਮੈਂਟ ਕਿਸ ਦੇ ਚੈੱਕ ਚ ਆਹੀ ਕਿਸੇ ਦੀ ਅਕਾਊਂਟ ਚ ਆਇਆ ਉਹ ਚੱਕ ਚੱਕ ਰਹੀ ਯੂਪੀਐਨ ਬੀਚੋ ਪੇਮੈਂਟ ਲੈ ਕੇ ਆ। ਔਰ ਮਸਾਂ 3:00 ਬਜੇ 25-26 ਮਿੰਟ ਤੇ ਪੰਜ ਮਿੰਟ ਦੇ ਅੰਦਰ ਸਾਰਾ ਕਾਂਡ ਹੋ ਗਿਆ। ਇਸ ਏਰੀਆ ਤੇ ਵਿਚ ਪਹਿਲੀ ਵਾਰ ਹੋਇਆ ਜੀ ਪਤਾ ਨਹੀਂ ਕਿ ਏਰੀਆ ਚ ਬੜਾ ਖਤਰਨਾਕ ਕੰਮ ਹੈ ਪਿਛਲੇ 4-5 ਮਹੀਨਿਆਂ ਤੋਂ ਕੋਈ ਨ ਕੋਈ ਇੱਥੋਂ ਮੋਬਾਈਲ ਚੋਰੀ ਕਰਕੇ ਜਾਂਦਾ ਹੈ, ਕੋਈ ਸਕੂਟਰ ਚੱਕ ਕੇ ਲੈ ਜਾਂਦਾ ਹੈ, ਕਿਸੇ ਦੀ ਚੈਨ ਖੋ ਜਾਂਦੇ ਆ। ਉਹ ਸਾਰੀ ਕੰਪਲੇਂਟ ਹੈ ਜਿਹੜੀ ਕਤਵਾਲੀ ਦੇ ਅੰਦਰ ਲਿਖੀ ਹੋਈ ਹੈ। ਡਿਵੀਜ਼ਨ ਦੇ ਅੰਦਰ ਵੀ ਲਿਖਾ ਦਿਨੇ। ਕਾ ਤੁਸੀਂ ਦੇ ਰਹੇ ਹੋ ਦੇਖੋ ਅਸੀਂ ਕੰਪਲੇਨਾਂ ਦੇ ਰਹੇ ਹਾਂ ਕਤਵਾਲੀ ਕਿੰਨੀ ਕਾਰਵਾਈ ਕਰਦੇ ਮੁਲਾਜ਼ਮ ਉਹ ਉਹਨਾਂ ਨੂੰ ਪਤਾ ਇਸ ਦਾ ਬਾਰ ਬਾਰ ਜਾ ਕੇ ਕਹਿੰਨੇ ਵੀ ਇਹ ਗੱਲ ਹੋਣ ਕੀ ਮੰਗ ਕਰਦੇ ਮੰਗ ਤਾਂ ਇਹ ਕਰਦੇ ਸਰਕਾਰ ਜਿਹੜੀ ਹੈ ਉਹ ਅਵੇਅਰ ਹੋਵੇ ਇਹਨਾਂ ਦੇ ਖਿਲਾਫ ਪਤਾ ਲੱਗੇ ਜਿੰਨੇ ਲੋਕ ਹੈ ਉਹਨਾਂ ਨੂੰ ਫੜੇ ਕਾਰਵਾਈ ਕਰੇ ਉਹ ਕਰੀਏ ਕਿ ਆ ਬਾਪ ਇਹ ਵਿਚਾਰਾ ਕਾਰੋਬਾਰ ਕਰਦਾ ਇਹ ਤਾਂ ਮਤਲਬ ਕਹਿ ਲਿਓ ਕਿ ਬਹੁਤ ਪਿੱਛੇ ਚਲੇ ਗਏ ਹੋਰ ਪੁਲਿਸ ਹਰਕਤ ਵਿੱਚ ਆਈ ਹੈ ਮੁਲਾਜ਼ਮ ਤਾਂ ਦੋ ਗਏ ਹਰਨਾਮ ਸਿੰਘ ਉਹ ਪਤਾ ਨਹੀਂ ਦੋਨੇ ਨਾਲ ਵੀ ਆਏ ਉਹਨਾਂ ਨੇ ਕੈਮਰੇ ਵੀ ਚੈੱਕ ਕੀਤੇ ਉਹ ਨਾਲ ਗਏ ਤਾਂ ਹੈ ਲੇਕਿਨ ਕਿੰਨੀ ਕ ਰਿਕਵਰੀ ਹੁੰਦੀ ਹੈ ਉਹ ਸਮਝ ਆ ਦਿੱਕਤਾ ਹੈ ਪਰਿਵਾਰ ਦੇ ਅੰਦਰ ਬਹੁਤ ਵੱਡਾ ਝਟਕਾ ਤੁਹਾਨੂੰ ਕਿਸੇ ਬੰਦੇ ਉੱਤੇ ਸ਼ੱਕ ਹੋਇਆ ਨਹੀਂ ਅਣਪਛਾਤਾ ਬੰਦਾ ਕੋਈ ਸ਼ੱਕ ਵਾਲੀ ਗੱਲ ਨਹੀਂ ਸਾਰੀ ਐਸੀ ਵੀਡੀਓ ਰੀਲ ਨੂੰਨ ਦੇਤੀ ਹੈ ਉਹ ਕੈਮਰੇ ਦੀ ਛਾਣ ਵੀ ਨਹੀਂ ਵੀ ਕਰ ਰਿਹਾ ਉਹ ਕਿੱਥੇ ਤੱਕ ਕਾਰਵਾਈ ਪਹੁੰਚਦੀ ਹੈ ਇਨਸਪੈਕਟਰ ਸਾਹਿਬ ਹੈ ਨਹੀਂ ਅੱਜ ਮੈਂ ਉਹਨਾਂ ਨੂੰ ਮਿਲਣਾ ਸੀ ਉਹ ਹੈ ਨਹੀਂ ਉਹ ਕੱਲ ਆਉਣਗੇ ਸ਼ਾਇਦ ਮੈਂ ਕੱਲ ਮਿਲ ਲਵਾਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਾਜਕੁਮਾਰ ਹੈ ਜੀ ਗੱਜੂ ਕੰਨੀ ਹੈ ਬੇਟਾ ਸੀਗਾ ਜੀ ਮੇਰੇ ਕੋਲ ਆਪਣਾ ਤਕਰੀਬਨ 7:30 ਵਜੇ ਇੱਥੇ ਆਇਆ ਸੀਗਾ ਮੈਂ ਉਹਨੂੰ ਕੋਈ ਕੰਮ ਭੇਜਿਆ ਆਇਆ ਸੀਗਾ ਸਾਡੇ ਜੁੱਤੀਆਂ ਦੇ ਰਿਲੇਟਿਡ ਕੰਮ ਸੀਗਾ ਉਹਨੇ ਕਰਨਾ ਸੀਗਾ ਮਗਰ ਰਾਹੁਲ ਉਹ ਕਰਕੇ ਨਹੀਂ ਆਇਆ ਤੂੰ ਬਾਰੋ-ਬਾਰ ਭੇਜਦਾ ਮੈਨੂੰ ਨਹੀਂ ਪਤਾ ਉਹਦੇ ਪੇਮੈਂਟ ਹੈਗੀ ਉਹ ਕਹਿੰਦਾ ਚਲੋ ਮੈਂ ਹੁਣ ਹੀ ਜਾਣਾ ਆਹ ਪਾਰਕਾਂ ਦੇ ਸਾਹਮਣੇ ਜਿਹੜੀ ਗਲੀ ਹੈਗੀ ਉੱਥੇ ਉਹਨੂੰ ਸਕੂਟਰ ਖੜਾਇਆ ਤੇ ਗਲੀ ਦੇ ਅੰਦਰ ਚਲਾ ਗਿਆ ਸੀਗਾ ਵਾਪਸ ਅਗੇ ਉਹਦੇ ਵੀਡੀਓ ਚ ਫਿਰ ਦਿਖਿਆ ਸੀ ਸਾਰਾ ਕੁਝ ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਬੰਦਾ ਉਹ ਪਲੇਮੈਂਟ ਕੱਢ ਰਿਹਾ ਹੈ ਲੋਕ ਖੋਲ ਕੇ ਬੜੇ ਆਰਾਮ ਨਾਲ ਤਸੱਲੀ ਨਾਲ ਪੈਸੇ ਕੱਢ ਕੇ ਦਿਖਾਇਆ ਗਿਆ ਉੱਥੇ ਇਹ ਸਿਆਰੀ ਘਟਨਾ ਹੈ ਦਮਦਾਰ ਉਹ ਤਾਂ ਦੇਖੋ ਹੁਣ ਪੁਲਸ ਵਾਲੇ ਨਾਲ ਲੱਗੇ ਆ ਏਰੀਆ ਵਾਈਜ਼ ਨੇ ਕੈਮਰੇ ਟੰਕੋਲ ਕੇ ਦੇਖ ਰਹੇ ਆ ਉਹਦੇ ਚ ਸਾਡੇ ਕੋਲ ਦੋ ਤਿੰਨ ਤਰ੍ਹਾਂ ਦੀ ਵੀਡੀਓ ਜਿਹੜੀ ਹੈਗੀ ਆਈ ਹੈ ਉੱਚ ਦਿਖਿਆ ਹੈ ਇਸੇ ਦਿਖ ਰਿਹਾ ਨਹੀਂ ਕਿਸੇ ਆਮਦੇ ਨੇ ਕਿਸੇ ਜਾ ਰਹੇ ਨੇ ਵੀ ਆਗੇ ਵਾਈਕ ਤੇ 来ਗੇ ਦੋ ਬੰਦੇ ਉਸ ਤੋਂ ਬਾਅਦ ਮੇਨ ਜਿਹੜੀ ਵੀਡੀਓ ਉੱਥੇ ਦੀ ਹੈਗੀ ਉਹ ਸਾਹਮਣੇ ਆਈ ਜੇ ਸਾਡੇ ਪਿਲਾਰ ਇੱਥੇ ਦੀ ਕੋਈ ਵੀਡੀਓ ਵਾਇਰਲ ਹੋਈ ਤੁਹਾਡੇ ਘਰ ਦੇ ਬਾਹਰ ਦੀ ਵੀ ਵੀਡੀਓ ਆਈ ਨਹੀਂ ਘਰ ਦੇ ਬਾਹਰ ਦੀ ਕੋਈ ਨਹੀਂ ਹੈਗੀ ਨਹੀਂ